ਤੈਂ ਕੀ ਲਾਇਆ?
ਇਹ ਤਾਂ ਕੁਝ ਨਹੀਂ ਲਾਇਆ।
ਇਹਨਾਂ ਦਾ ਕੁਛ ਨਹੀਂ, ਇਹ ਤਾਂ ਕਹਿੰਦੇ ਵੀ ਸਾਡੇ ਫਿੱਟ ਨੇ, ਬਸ ਅਸੀਂ ਬੰਦਾ ਲੈ ਕੇ ਆਉਣੇ ਆ, ਤੁਹਾਨੂੰ ਉਡੀਕਦੇ ਸੀ।
ਹਾਂ, ਲਾ ਫਿਰ।
ਹਾਂ, ਤੁਸੀਂ ਲਾ ਦਿਓ ਜੀ ਫਿਰ।
ਨਹੀਂ, ਮੈਥੋਂ ਨਾ ਲਵਾ, ਇੱਕ ਵਾਰੀ ਅਗਲੇ ਨੂੰ ਤੂੰ ਲਾ। ਕਿਉਂ ਜੀ? ਮੈਂ ਤਾਂ ਤੇਰਾ ਫਰਕ ਤਰ ਕਰ ਦੂੰਗਾ।
ਹਾਂ, ਤੁਸੀਂ ਲਾ ਦਿਓ, ਆਪ ਹੀ ਲਾ ਦਿਓ, ਕੋਈ ਗੱਲ ਤੁਸੀਂ ਲਾ ਦਿਓ।
ਸੌਦਾ ਬਣਿਆ ਹੋ ਜੂ, ਨਹੀਂ ਅਗਲੇ ਦੀ ਮਰਜ਼ੀ ਹੈ। ਹੈਂ? ਨਾ, ਮੈਂ ਨਹੀਂ ਲਾਉਂਦਾ।
ਤੂੰ ਦੱਸ ਦੇ ਕੇਰਾਂ ਵੀਰੇ ਇਹਨੂੰ ਵੀ ਇੰਨੇ ਪੈਸੇ ਦੇਣੇ ਆ ਤੇਰੇ।
ਤੂੰ ਲਾ, ਨਹੀਂ ਮੈਨੂੰ ਪਰਾਂ ਹੋ ਕੇ ਦੱਸ। ਕਿਉਂ ਵੀ ਤੈਨੂੰ ਮੈਨੂੰ ਤਾਂ ਉਹ ਵੀ ਵਿਚਾਰਾ ਇੱਕ ਸ਼ਹਿਰ ਹੈ, ਤੂੰ ਵੀ ਇੱਕ ਸ਼ਹਿਰ ਹੈ। ਕਹਿੰਦਾ ਹੱਦੇ ਹੈ ਮੇਰੀ ਤਾਂ।
ਇਹ ਭਾਅ ਕਹਿੰਦਾ ਕਿਹੜਾ ਦੇ ਦੂਗਾ? ਉਹ ਭਾਅ ਤਾਂ ਮੁਰਗੀ ਨਹੀਂ ਮਿਲਦਾ।
ਉਹ ਤਾਂ ਆਪਾਂ ਨੂੰ ਵੀ ਪਤਾ ਵੀ ਨਹੀਂ ਮਿਲਦੀ। ਬਾਬਾ, ਇਸ ਭਾਅ ਤਾਂ ਨਹੀਂ ਮਿਲਣੀ ਹੈ ਫਿਰ। ਕਹਿੰਦਾ ਐਵੇਂ ਕੱਚੀ ਗੱਲ ਆਪਾਂ ਕਹੀਏ ਅਗਲੇ ਨੂੰ, ਉਹਦਾ ਵੀ ਫਾਇਦਾ ਨਹੀਂ।
ਇਹ ਤਾਂ ਕੱਚੀ ਗੱਲ ਹੀ ਹੈ ਜੀ, ਇਹ ਗੱਲ ਇਹਦਾ ਫਾਇਦਾ।
ਬਾਕੀ ਤੁਸੀਂ ਦੇਖ ਲਓ ਜੀ।
ਪੁੱਛ ਲਓ ਬਾਈ ਕਿੱਥੇ।
ਤੈਂ ਵੀ ਕਿੱਥੇ ਤਾਈਂ ਛੱਡਣੀਆਂ ਨੇ?
ਅਰੇ ਯਾਰ, ਕੋਈ ਸੌਦੇ ਦਾ ਬੰਨ ਸਾਨੀ ਨਹੀਂ ਹੁਣ ਫਿਰ ਰਾਜੂ ਫੇਰ ਹੀ ਕਿਹਾ ਜਾਂਦਾ।
ਚੱਲ ਬੰਨ ਕਰ ਦੇ ਤੂੰ।
ਮੈਂ ਤਾਂ ਕੱਚੀਆਂ ਗੱਲਾਂ ਨੇ, 11 ਦੀਆਂ ਦੇ ਦਾਂਗੇ। ਮੈਂ ਤੈਨੂੰ ਮੁੱਲ ਹੀ ਜਾਇਜ਼ ਕਰਿਆ ਜੀ।
ਕਹਾਂ ਭਾਈ ਕੁਛ ਹੁਣ?
ਕਹਿ ਦਿਓ ਜੀ।
7000 ਦੀਆਂ, 7.5 ਦੀਆਂ ਦੇ ਦੇ।
ਹਾਂ, ਹਾਂ ਜੀ, ਹੁਣ ਤੁਹਾਨੂੰ ਪਤਾ ਹੀ ਆ, ਤੁਸੀਂ ਦਵਾਉਂਦੇ ਹੀ ਰਹਿੰਦੇ ਹੋ ਵੀ ਕਿੰਨੇ ਦੀਆਂ ਪੱਠਾਂ ਨੇ।
ਹੁਣ ਕੀ ਕਰੀਏ ਭਾਈ?
ਬਸ ਫਿਰ।
ਪੱਠਾਂ ਸਾਫ਼ ਨੇ, ਪੱਠਾਂ ਨਹੀਂ ਮਾੜੀਆਂ, ਚਲਕਦੀਆਂ ਨੇ ਪੂਰੀਆਂ, ਪਾਲਣ ਵਾਲੀਆਂ ਮੇਮਣੀਆਂ ਨੇ ਚੰਗੀਆਂ।
ਹਾਂ, ਇਹ ਪੜ ਲੈਂਦੇ।
ਹੁਣ ਜ਼ਮਾਨੇ 'ਚ ਢਿੱਡ 'ਚੋਂ ਨਿਕਲਦਾ ਵੀ ਨਹੀਂ ਦਿੰਦਾ ਤੇਰਾ ਪੰਜ ਪੰਜ ਪੁੰਜ ਤੋਂ ਘੱਟ ਤਾਂ ਅਗਲਾ।
ਪੰਜ ਤੋਂ ਘੱਟ ਕੋਈ ਨਹੀਂ ਦਿੰਦਾ ਜੀ, ਇਹ ਤਾਂ ਫੇਰ ਸਾਰਾ ਕੁਝ ਖਾਂਦੀਆਂ ਨੇ,
ਇਹ ਤਾਂ ਫੇਰ ਵੀ 2-2 ਮਹੀਨਿਆਂ ਤੋਂ ਉੱਤੇ ਹੋਣੀਆਂ,
ਖਾਂਦੀਆਂ ਪੀਂਦੀਆਂ ਨੇ ਸਾਰਾ ਕੁਝ।
2-2 ਮਹੀਨਿਆਂ ਦੀਆਂ ਤਾਂ ਹੋਣੀਆਂ ਹੀ ਹੋਣੀਆਂ।
ਹਾਂਜੀ ਹਾਂਜੀ, ਆਰਾਮ ਨਾਲ ਖਾਂਦੀਆਂ ਨੇ ਖੁੱਲਾ, ਦੇਖੋ ਫੀਡ ਖਾਈ ਜਾਂਦੀ ਹੈ ਜੀ।
ਹਾਂਜੀ, ਫੀਡ ਪਾਈ, ਸੰਨੀ ਪਾਈ, ਛਿਲਕਾ ਪਾਈ, ਦੇਖਦੇ ਪੱਤੇ ਪਾਈ, ਕੁਛ ਪਾਈ, ਉਹ ਤਾਂ ਮਰਜ਼ੀ ਤੇਰੀ ਹੈ।
ਵਾਹ ਕੁਛ ਪਾਈ।
ਕਿਉਂ ਜੀ?
ਹਾਂਜੀ ਹਾਂ, ਉਹ ਇਹਨਾਂ ਦੀ ਮਰਜ਼ੀ ਹੈ, ਕੁਛ ਖਵਾਉਣ।
ਹਾਂ,
ਤੁਸੀਂ ਵੀ ਤਾਂ ਜਾ ਕੇ ਵੀਡੀਓ ਨਹੀਂ ਥੋੜਾ।
ਐ ਨਹੀਂ ਬਣਨਾ ਬਾਈ ਇਹ ਕੰਮ।
ਸਹੀ।
ਗੱਲ ਸੁਣ ਲੈ, ਮੇਮਨੀਆਂ ਵੀ ਤਾਂ ਚੰਗੀਆਂ ਕੱਢੀਆਂ ਨੇ ਅਗਲੇ ਨੇ।
ਮੇਵਣੀਆਂ ਵੀ ਫੜ ਸਾਂਟੀਆਂ ਨੇ, ਆਪਾਂ ਸਾਂਟ ਕੇ ਲੈਤੀਆਂ ਨੇ ਜੀ।
ਫੜੀ ਦੂਈ ਕਿੱਥੇ ਐ? ਵੀ ਥੋੜਾ ਬਹੁਤਾ ਤੂੰ ਵੀ ਘਟ, ਥੋੜਾ ਬਹੁਤਾ ਉਹਨੂੰ ਵੀ ਘਟਾ।
ਇਹ ਨਹੀਂ ਹੈਗੀ ਵੀਰੇ,
ਠੀਕ ਹੈ।
ਮੇਮਨੀਆਂ ਸਾਫ਼ ਨੇ। ਐ ਜੇ ਹੁਣ ਤੂੰ ਚੰਗੀ ਚੀਜ਼ ਲਿਜਾਵੇਂਗਾ, ਕੱਲ ਨੂੰ ਚੰਗੀ ਏ ਪੈਸਿਆਂ ਦੀ ਵੇਚੇਗਾ। ਜੇ ਹੁਣ ਉੱਤੀ ਨਪੁੱਤੀ ਖਰੀਦ ਕੇ ਖੜ ਗਿਆ, ਉਹਨੂੰ ਕੌਣ ਲਊਗਾ?
ਤਿੰਨ ਕੁੱਤੇ ਨਿਕਲੇ।
ਨਾਲੇ ਇਹ ਤਾਂ ਸੋਨਾ ਜੀ, ਅੱਜ ਖਰੀਦ ਕੇ ਕੱਲ ਨੂੰ ਜਦੋਂ ਮਰਜ਼ੀ ਵੇਚ ਲਾ।
ਹੁਣ ਤੂੰ ਚੀਜ਼ ਵੀ ਚੀਜ਼ ਜੇ ਤੂੰ ਚੰਗੀ ਭਾਲਦਾ, 2 ਰੁਪਏ ਪਿੱਛੇ ਨਾ ਗਏ ਲਾਟ। ਅੱਜ 5-4 ਹਜ਼ਾਰ ਦਾ ਤਾਂ ਆਉਂਦਾ ਹੀ ਕੁਛ ਨਹੀਂ।
ਨਾ ਨਾ, ਉਹ ਠੀਕ।
ਉਹਦਾ ਕੁਛ ਨਹੀਂ ਜੀ, ਕਿਹੜਾ ਦਿੰਦਾ ਵਾਹੇ ਜਿਵੇਂ।
ਆਪਾਂ ਦੋ ਦੋ ਸਤਿ ਸ੍ਰੀ ਅਕਾਲ ਸਰਦਾਰ ਜੀ ਤੁਹਾਨੂੰ, ਦੋ ਦੋ ਤੈਨੂੰ, ਉਹ ਤੈਨੂੰ ਮੈਂ ਦੱਸੂ।
ਕਹਿੰਦੇ ਆ ਜਾ।
ਉਹ ਆਇਆ
ਕੋਈ ਗੱਲ ਹੈ।
ਗਲਤੀ ਹੋ
ਚੱਲ ਨਾ, ਮੈਂ ਲੜਦਾ ਨਹੀਂ ਵੀਰੇ। ਉਹ ਸਮਾਂ ਕਦੇ ਤੇਰੇ ਤੇ ਵੀ ਆ ਸਕਦਾ, ਪਤਾ ਨਹੀਂ ਮੇਰੇ ਤੇ ਕਿਵੇਂ ਆ ਗਿਆ। ਮਹਾਰਾਜ ਦੀ ਕਿਰਪਾ ਹੋਊਗੀ।
ਨਾ ਕਿਵੇਂ ਗੱਲ ਮੈਂ ਮੇਰਾ ਬਾਰੇ ਪਰ ਨਹੀਂ ਪਤਾ ਹੈਗਾ।
ਚੱਲ ਕਰਦੇ ਆਪਾਂ ਗੱਲ ਦੋਵੇਂ ਭਾਈ ਬੈਠ ਕੇ, ਕੋਈ ਆਪਣੀ ਡਾਂਗ ਨਹੀਂ ਕਰਦਾ।
ਹਾਂ, ਮੈਂ ਤੇਰਾ ਦੁੱਖ ਮਨਾਉਣ ਆਇਆ ਤੂੰ।
ਐ ਦੀ ਆ ਜਾ ਅੰਦਰ ਦੀ, ਆ ਜਾ ਇੱਧਰ।
ਕੋਈ ਨਹੀਂ,
ਉਹੀ ਬਣਾਉਂਦਾ ਗੱਲਬਾਤ।
ਕੋਈ ਨਹੀਂ, ਕੋਈ ਨਹੀਂ, ਫਿਰ ਕਰ।
ਨਹੀਂ, ਜਿਹਦਾ ਤੇਰਾ ਮਾਲ ਤੇਰੇ ਵੱਡਾ ਵੱਡਾ ਮਰ ਗਿਆ।
ਆ ਜਾ ਅੰਦਰ।
ਚੱਲ ਕੋਈ ਨਹੀਂ, ਤਾਂ ਕਰਦੇ ਆਪਾਂ। ਵੀਰੇ ਮਿੱਠੂ ਗੱਲ ਸੁਣ, ਆ ਜਾ ਉਰੇ ਆ ਜਾ।
ਆਉਂਦਾ ਆਉਂਦਾ।
ਹੁਣ ਦੁੱਖਾਂ ਵਾਲੀ ਕੁੰਡੀ ਖੋਲੇ ਲੈਨੇ ਆ ਵੀਡੀਓ 'ਚ।
ਨਾਲੇ ਪਤਾ ਲੱਗ ਜੂ ਸਾਨੂੰ।
ਹਾਂ,
ਤੇਰਾ ਮਾੜਾ ਹੋ ਗਿਆ ਯਾਰ।
ਲੈ ਮਾੜਾ ਨੂੰ ਪਤਾ ਲੱਗਿਆ।
ਹੋਰ ਮੈਂ ਵੀਡੀਓ ਵੇਖੀ ਇਹਦੀ।
ਤੈਂ ਵੀਡੀਓ ਪਾਈ
ਕਿਹਨੇ?
ਇਲਤੀ, ਉਹ ਕੀ ਕਹਿੰਦੇ ਨੇ ਉੱਤੇ ਬਲੈਤੀ ਟੀਵੀ,
ਇਹਨੇ ਨਹੀਂ ਪਾਈ, ਬਲੈਤੀ ਨੇ ਪਾਈ ਆ,
ਤੂੰ ਬੇਬੀ ਨੇ ਪਾਈ ਆ, ਮੈਂ ਕਿਤੇ ਪਾਈ ਆ।
ਤੈਂ ਵਿੱਚ ਬੋਲ ਰਿਹਾ।
ਬਲੈਤੀ ਨੇ ਪਾਈ ਆ।
ਮੇਰੇ ਮੁੰਡੇ ਪਾਗਲ ਨਹੀਂ, ਉਹਨਾਂ ਨੇ ਫੜ ਲਿਆ, ਦੇਖ ਲਿਆ ਕਾਨੂੰਨ ਸਾਰਿਆਂ ਨੇ ਫੜ। ਕਹਿੰਦਾ ਬਈ ਮਿੱਟੀ ਵਾਲੇ ਦਾਣੇ ਖਵਾ ਕੇ ਪਿੱਛੋਂ ਕਹਿੰਦੇ ਨੇ ਰਿਆ ਮਿੱਟੀ ਨਾਲ ਬੱਕਰੀ ਨਹੀਂ ਮਿੱਠੂ ਮਰਦੀ ਖਵਾ ਦਾਣੇ।
ਉਹ ਖੜਦਾ ਇੱਕ ਮਿੰਟ ਮੇਰੀ ਪਹਿਲਾਂ ਮੇਰੀ ਗੱਲ ਸੁਣ, ਸਾਡੇ ਪਿੰਡ ਮਰੀਆਂ ਨੇ ਬੱਕਰੀਆਂ, ਮੇਰੀ ਗੱਲ ਸੁਣ।
ਤੇਰੇ ਪਿੰਡ ਮਰੀਆਂ ਹੋਣੀਆਂ, ਸਾਡੀਆਂ ਨੂੰ ਤੂੰ ਮੂੰਹ ਛੱਟ, ਮੈਂ ਬੋਰੀ ਤੇ ਲਾ ਬੋਰੀ ਤੇ, ਮੈਂ ਤੈਨੂੰ ਕੁਛ ਨਹੀਂ ਕਹਿੰਦਾ।
ਸੁਣ ਲੈ ਪਹਿਲਾਂ, ਪੂਰਾ ਪੂਰਾ ਹੋ ਪੈਸੇ ਲੈ ਗਿਆ। ਇੱਕ ਮਿੰਟ, ਉਹ ਮੈਂ ਪਾਈ ਆ ਵੀਡੀਓ।
ਚੱਲ ਲੈ ਜਾ।
ਸੁਣ ਸੁਣ, ਚੱਲਣ ਮੈਂ ਲੈ ਵੀ ਅੱਜ ਸਾਰਾ ਕੁਛ।
ਉਹ ਯਾਰ ਉਹ ਖੜਾ ਨਹੀਂ, ਉਹ ਨਾ ਕਰ ਗਿਆ ਉੱਧਰ ਆਪਣੇ ਪਿੰਡ ਦੀ ਗੱਲ ਯਾਰ।
ਉਹਦੇ ਗੱਲ ਤਾਂ ਸੁਣ ਲੈ, ਮੇਰੀ ਤਾਂ ਸੁਣ ਲੈ, ਲੈ ਤੇਰੀ ਸੁਣਾ।
ਇਹ ਉਹਦੇ ਬੱਕੇ ਲਾ ਗਿਆ ਬਜਾ ਕੇ ਢੇਰੀ ਬਾਣੇ ਪਈ ਸੀਗੀ ਰੇਤੇ ਵਾਲੀ। ਗੱਲ ਸੁਣ ਲੈ ਮੇਰੀ, ਮੈਂ ਕਰਿਆ ਗੱਲ, ਆਪਾਂ ਮੁੱਕਰਦੇ ਨਹੀਂ ਹੈਗੇ। ਉਹਨੂੰ ਮੈਂ ਕਿਹਾ, ਮੈਂ ਕਿਹਾ ਬੱਕਰੀਆਂ ਮਰ ਗਿਆ, ਪਾਣੀ ਪੀ ਗਿਆ, ਹੋਰ ਮਰ ਗਿਆ। ਉਹ ਦੇਖ ਮੈਂ ਮਿੱਟੀ ਖਾਈ ਜਾਂਦੇ ਨੇ ਬੱਕਰੀਆਂ।
ਉਹ ਮਰ ਗਈਆਂ ਹੋਣੀਆਂ, ਪਰ ਤੂੰ ਸਾਡੇ ਪਾਲ ਨੂੰ ਤੂੰ ਮਿੱਟੀ ਤੇ ਲਾ ਦੀ ਦਾਣੇ ਵਾਲੀ ਤੇ ਮੋਕ ਲੱਗ ਜੂ, ਦਾਣੇ ਨਿਕਲ ਜਾਣਗੇ।
ਸੁਣ ਸੁਣ, ਜੇ ਮੈਂ ਕਹਾਂ ਵੀ ਵੀਡੀਓ ਕੱਢ ਲੈ ਵੀ ਤੇਰਾ ਨਾਲ ਭਾਈ ਤੂੰ ਤੇਰੇ ਬੱਕਰੇ
ਨਾ ਨਹੀਂ ਲੈਤਾ, ਉਹ ਸਾਰੇ 'ਚ ਆ ਗਈ ਗੱਲ।
ਉਹ ਫਿਰ ਦਾਣੇ ਕੋ ਮੈਂ
ਕਿਸੇ ਦੇ ਦੁੱਖ ਜਾ ਜੇ ਚੰਗਾ ਨਾ ਕਹੇ ਤਾਂ ਮਾੜਾ ਵੀ ਨਾ ਕਹੋ।
ਉਹ ਮੇਰੇ ਮਾਂ ਦੀ ਭਾਜੋ ਕੀ ਯਾਰ।
ਆਪਣੇ ਨੂੰ ਵੀ ਤੈਨੂੰ ਵੀ ਕੁਛ ਹੋ ਸਕਦਾ ਸੀ, ਤੇਰਾ ਦੁੱਖ ਵੰਡਾ ਸਕਦੇ ਆ।
ਉਹ ਨਹੀਂ, ਮੇਰੇ ਮਾਂ ਮੈਂ ਮੇਰੇ ਭਾਈ ਓਕੇ ਹੋਏ ਨੇ।
ਇਹੀ ਜੀ ਵੀਡੀਓ ਨਹੀਂ ਪਾਇਆ ਕਰਦੇ, ਤੂੰ ਵੀ ਵੀਡੀਓ ਵਾਲਾ, ਮੈਂ ਵੀ ਵੀਡੀਓ ਵਾਲਾ।
ਉਹ ਗੱਲ ਤਾਂ ਸੁਣ ਲੈ, ਉਹ ਮੇਰੇ ਭਾਈ ਓਕੇ ਹੋਏ ਨੇ ਵੀ ਕਿਸੇ ਦਾ ਉਹ ਗੱਲ ਦਾ ਬਣਾ
ਵੀ ਇਹ ਕਿ ਸਪਰੇਅ ਵਾਲਾ ਪਾਣੀ ਬਚਦੀ ਨਹੀਂ ਬੱਕਰੀ।
ਚਲੋ ਯਾਰ
ਪਾਣੀ ਨਹੀਂ ਪੀਂਦੇ ਹੈਗੇ। ਮੈਂ ਪਾਣੀ ਨਹੀਂ ਕਿਹਾਗਾ, ਮੈਂ ਦਾਣੇ ਕਿਹਾ ਵੀ ਦਾਣੇ ਮਿੱਟੀ ਵਾਲੇ ਖਾਂਦੀਆਂ ਨੇ।
ਕਹਿੰਦਾ ਪਿੱਛੋਂ ਕਹਿੰਦੇ ਨੇ ਸਪਰੇਅ ਵਾਲਾ ਪਾਣੀ ਪੀ ਗਈਆਂ, ਦਾਣੇ ਵਾਲਾ ਆਹ ਦਵਾਈ ਵਾਲਾ ਪੀ ਗਈਆਂ। ਹੁਣ ਵੀਡੀਓ ਤਾਂ ਸਮਝੂ ਗਈ,
ਖੜ ਜਾ, ਮੈਂ ਤਾਂ ਮਿੱਟੀ ਕਿਹਾ ਸੀ, ਮੈਂ ਮਿੱਟੀ ਖਾਂਦੇ ਨੇ ਬੱਕਰੀਆਂ।
ਸਪਰੇਅ ਵਾਲੀ ਵੀਡੀਓ ਕਢਾ ਦਾਂ ਤੇਥੋਂ। ਕਹਿੰਦਾ ਪਿੱਛੋਂ ਪਾਲਦੇ ਨੇ ਪਾਲੀ ਵੀਡੀਓ ਵੀ ਮੇਰਾ ਦਵਾਈ ਵਾਲਾ ਪਾਣੀ ਪੀ ਗਿਆ ਜੀ। ਚੱਲ ਅਲਫ ਦਾ ਕੀ ਕਰੂ, ਕੋਈ ਨਹੀਂ ਕਰੂ ਤਾਂ ਵੀ ਆਪਾਂ ਖੁਸ਼ ਹਾਂ, ਸਾਡੇ ਭਾਈ ਜਿਉਂਦੇ ਰਹਿਣ।
ਆਪੇ ਤੇਰੇ ਨਾਲ ਖੜੇ ਯਾਰ।
ਕੋਈ ਮਿਲੇ ਕੁਛ ਨਾ ਮਿਲੇ 2 ਰੁਪਏ ਕੋਈ ਗੱਲ ਨਹੀਂ।
ਉਹ ਨਹੀਂ ਖੜ ਜਾ,
ਤੇਰੇ ਤੇ ਵੀ ਪਤਾ ਨਹੀਂ ਰੱਬ ਕੱਲ ਨੂੰ ਵਕਤ ਨਾ ਕਿਸੇ ਤੇ ਪਾਵੇ।
ਉਹ ਖੜ ਜਾ, ਤੇਰੇ ਬੜਾ ਮਰ ਗਿਆ।
ਆਪਣੇ ਤੇ ਪਤਾ ਕੀ ਹੋ ਸਕਦਾ। ਕੱਲ ਲੋਕ ਕਹਿੰਦੇ ਸਾਨੂੰ, ਕਹਿੰਦਾ ਭੈਣ ਦੇ ਯਾਰ ਸੌਦਾ ਇਕੱਠਾ ਕਰਦੇ ਤੇ ਇੱਕ ਦੂਜੇ ਦੀ ਵੱਢ ਵੀ ਕਰਦਾ, ਵੀ ਵੱਟ ਵੀ ਨਹੀਂ ਕਰਿਆ ਕਰਦੇ। ਤੂੰ ਮੇਰਾ ਭਾਈ ਹੈ ਛੋਟਾ, ਪਤਾ ਨਹੀਂ ਮੈਂ ਵੱਡਾ, ਆਪਾਂ ਇਕੱਠੇ ਰਹਿਣ ਵਾਲੇ ਹਾਂ।
ਉਹ ਨਹੀਂ ਖੜ ਜਾ, ਤੇਰਾ ਮਾਂ ਤੇਰਾ ਮਾਲ ਮਰ ਗਿਆ, ਮੈਨੂੰ ਦੁੱਖ ਹੋਇਆ ਯਾਰ।
ਸ਼ਾਬਾਸ਼ ਏ ਤੇਰੇ, ਤੈਂ ਮੇਰਾ ਦੁੱਖ ਵੰਡਾਇਆ, ਧੰਨਵਾਦ ਤੇਰੇ। ਅੱਜ Longowal ਮੰਡੀ ਚ ਆਏ ਆ, ਉਹ ਵੀ ਮੈਂ ਤੇਰੀ ਸਿਰ ਮੱਥੇ ਤੂੰ, ਕਿਉਂ ਜੀ?
ਵੀ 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 ਗਰੀਬ ਮਾਰੋ ਕਿ ਵਿਚਾਰੇ ਦੀ।
ਹਾਏ ਮੈਂ ਤਾਂ ਤੈਨੂੰ ਕਹਿਣਾ ਵੀ ਸਿਰ ਮੱਥੇ ਤੂੰ ਮੇਰੇ, ਕਿਉਂ ਜੀ?
ਮੈਂ ਵੀ ਤੇਰੇ ਨਾਲ ਮਾੜਾ ਕੰਮ ਹੋ ਗਿਆ ਵੀ ਮੈਂ ਯਾਰ ਵੀ ਗੱਲ ਕੀ।
ਮੈਂ ਤੇਰੇ ਨਾਲ ਲੜਦਾ ਨਹੀਂ, ਪਰ ਜੀ ਵੀਡੀਓ ਸੁਣ ਕੇ ਮੈਨੂੰ ਦੁੱਖ ਆ ਗਿਆ ਵੀ ਐ ਮਿੱਠੂ ਆਪਣੀ ਮਾੜੀ ਕਿਉਂ ਕਰ ਰਿਹਾ ਯਾਰ। ਮੈਂ ਤਾਂ ਕਦੇ ਮਿੱਠੂ ਦੀ ਮਾੜੀ ਨਹੀਂ ਕਰੀ।
ਚਲੋ ਭਾਈ
ਉਹ ਨਹੀਂ ਐ
ਹੁਣ ਭਾਈ ਇਹਦੀ ਮਦਦ ਕਰੋ, ਐਂ ਕਹਦੇ।
ਹਾਂ ਹੁਣ ਤੂੰ ਮੇਰੀ ਮਦਦ ਕਰਾ,
ਹਾਂ, ਮਦਦ ਕਰਵਾ।
ਜਾਂ ਤੇਰੇ ਨਾਲ ਆ ਯਾਰ।
ਬਸ ਠੀਕ ਹੈ।
ਜੇ ਬੜਾ ਕਰਦਾ ਵੀ ਬੱਕਰੀ ਚੱਕ ਲੈ ਤੜਕੇ ਆ ਮੇਰੇ ਘਰੇ।
ਹਾਂ ਬਸ ਜਿਉਂਦਾ ਰਹਿ, ਇੰਨਾ ਹੌਸਲਾ ਦੇਤਾ ਤੈਂ,
ਜਦ ਮੈਂ ਜਦ ਤੇਰੇ ਬੱਕਰੇ ਭੇਡਾਂ ਮਰ ਗਈਆਂ, ਮੈਂ ਤੈਨੂੰ ਬੱਕਰੀ ਚੱਕ ਲੈ ਕੇ ਯਾਰ।
ਤੈਂ ਮੈਨੂੰ ਇੰਨਾ ਹੌਸਲਾ ਦੇਤਾ ਤੈਂ ਇੱਕ ਬੱਕਰੀ ਦੀਆਂ ਮੈਨੂੰ ਹੁਣ ਦੋ ਦੇਤੀਆਂ, ਬਹੁਤ ਨੇ, ਉਹ ਵੀ ਮੇਰੇ ਘਰੇ ਹੀ ਨੇ।
ਨਹੀਂ, ਆਪਾਂ ਤੇਰੇ ਨਾਲ ਖੜੇ ਯਾਰ।
ਹਾਂ, ਇਹੀ ਹੌਸਲਾ ਵੱਧ ਇਹੀ।
ਬਸ ਫੇਰ ਠੀਕ ਹੈ।
ਹਾਂ,
ਟਾਹਲੀ ਥੱਲੇ ਬੈਠੇ ਰਹੇ, ਭੇਡਾਂ ਚਰਦੀਆਂ ਚਰਦੀਆਂ ਆ ਕੇ ਪਾਣੀ ਤੇ ਲੱਗ ਗਈਆਂ।
ਬਸ ਜਾਂਦੋ ਚੱਕ ਕੇ
ਜੇ ਤਾਂ ਹੁੰਦਾ ਚੱਲਦਾ, ਫੇਰ ਤਾਂ ਨਹੀਂ ਕੁਝ ਵਿਗੜਦਾ ਸੀ। ਉਹ ਰਾਤ ਦਾ ਚੱਲ ਕੇ ਖੜਿਆ ਸੀ ਛੱਪੜੀ।
ਕਿੰਨੇ ਬੜਾ ਮਰੀਆਂ?
13 ਭੇਡਾਂ, ਇੱਕ ਛੱਤਰੀ ਐਡੀ ਸਾਰੀ, ਪੰਜ ਛੇ ਲੇਲੇ।
ਮਾੜਾ ਕੰਮ ਹੋਇਆ ਕੰਨ ਦਾ 2-4 ਲੱਖ, 4
ਗਰੀਬ ਮਾਰ ਹੋ ਗਈ।
19 ਨਾਲ, 19 ਨਾਲ।
ਲੱਖ ਦਾ ਮਾਲ, 4-5 ਲੱਖ ਦਾ ਮਾਲ।
ਹਜੇ ਪਿਆਰੀ ਦੇ ਪੈਸੇ ਬਾਜ਼ੀਗਰ ਦੇ ਦੇਣੇ ਨੇ ਉਹ ਵੀ।
ਉਹ ਵੀ ਮੈਂ ਵੀਡੀਓ ਦੇਖਿਆ ਕਰ ਬੰਗਾ ਡਾਕਟਰ ਨੇ ਪਾਈ ਹੈ।
ਹਾਂ, ਡਾਕਟਰ ਨੇ ਪਾਈ ਆ ਵਿਚਾਰੇ ਨੇ।
ਉਹਨੇ 5,500 ਰੁਪਏ ਤਾਂ ਦਿੱਤਾ ਹੈ।
ਹਾਂ, ਦੇਊਗਾ, ਦੇਊਗਾ ਨਾ ਦੇਊਗਾ, ਬੋਲਤਾ ਉਹਨੇ, ਦੇਊ,
ਪਤਾ ਨਹੀਂ ਦਊਗਾ ਤਾਂ ਦਿੱਤਾ ਤੇ ਨਾ। ਜਦ ਤੈਨੂੰ ਮੈਂ ਦੱਸ ਯਾਰ, ਜੇ ਬਈ ਆ ਕੋਈ ਹੋ ਗਈ ਮਤਲਬ ਬਦਲ ਬੱਕਰੀ ਦੇ ਸਕਦਾ ਯਾਰ, ਰੱਬ ਦਾ ਚੱਲ ਯਾਰ।
ਦੇਊਗਾ, ਦੇਊਗਾ ਨਾ। ਬੱਕਰੀ ਤੇਰੀ ਮੇਰੀ ਇਕੱਠੀ ਆ, ਬਸ ਤੂੰ ਮੇਰੀ ਦੱਬ ਕੇ ਮਦਦ ਕਰ ਦੇ, ਬਸ ਫੇਰ ਠੀਕ ਹੈ।
ਸੋਰੀ, ਤੇਰੇ ਨਾਲ ਖੜਾ ਯਾਰ। ਜਿੱਥੇ ਕਹੇ, ਜੇ ਕਹੇ ਨੂੰ ਤੇ ਬਰਾਲੇ ਚੱਲ ਜਾ ਕਿਤੇ ਕਚਹਿਰੀਆਂ ਚ, ਉਹ ਵੀ ਤੇਰੇ ਨਾਲ ਚੱਲੂਗਾ।
ਨਾ ਆਪਾਂ ਕਾਹਨੂੰ ਕਚਹਿਰੀਆਂ ਜਾਣਾ ਹੈ, ਆਪਣਾ ਭਾਈਚਾਰਾ ਹੀ ਬਹੁਤ ਹੈ ਆਪਣੇ ਜੋਗਾ।
ਹੈ ਨਹੀਂ ਉਹਨੇ ਭੈਣੀਆਂ ਦਾ ਭੰਡਾ ਮਰ, ਬੱਕਰੀਆਂ ਮਰ ਗਈਆਂ ਤੀਆਂ।
ਹਾਂ,
ਉਹਨਾਂ ਨੇ ਬਈ ਉਹ ਕਰਕੇ ਉਹਨੂੰ ਗਵਰਨਮੈਂਟ ਕੋਲੋਂ ਪੈਸੇ ਆ ਗਏ ਸੀ।
ਅੱਛਾ,
ਤੈਨੂੰ ਫੇਰ ਦੱਸੂਗਾ। ਚਲ ਸੌਦਾ ਕਰ ਯਾਰ।
ਚੰਗਾ, ਮੈਨੂੰ ਸਮਝਾਈ। ਹਾਂ ਜੀ, ਆ ਜਾਓ ਬਾਈ। ਉਸੇ ਇਹ ਤਾਂ ਸਾਡੀ ਭਾਈਆਂ ਭਾਈਆਂ ਦੀ ਗੱਲ, ਸਾਡਾ ਰਾਜੀ ਬੰਦਾ ਹੋ ਗਿਆ
ਚੱਲ ਕੋਈ ਨਹੀਂ,
ਨਾਰਾਜ਼ਗੀ ਨਹੀਂ ਕੋਈ, ਰਾਜੀ
ਨਾ, ਕੋਈ ਨਾਰਾਜ਼ਗੀ ਨਹੀਂ ਸਾਡੀ, ਸਾਡੀ ਨਹੀਂ ਹੈ।
ਬਾਈ ਨਾ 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 ਨਾ।
ਹਾਂ ਬਈ, ਹੁਣ ਦੱਸ ਵੀਰੇ, ਸਾਈ ਕੱਢ ਯਾਰ।
ਮੈਂ ਤਾਂ ਦੱਸਿਆ ਵੀ।
ਦੋਨੇ ਪੱਠਾਂ ਨੇ ਚੱਕ ਕੇ ਤੈਨੂੰ।
ਇਹ ਐ ਨਹੀਂ ਨਿਬੜਨੀਆਂ, ਪੁੱਗਣੀਆਂ ਤੈਨੂੰ ਲੈ ਲਈ, ਨਾ ਪੁੱਗੀਆਂ ਤੂੰ ਨਾ ਲਈ।
ਅੱਛਾ ਜੀ। ਠੀਕ।
ਕਿਉਂ ਵੀ ਤੈਨੂੰ ਖਾਲਸਿਆ?
ਹਾਂ,
ਉਰੇ ਆ ਜਾ।
ਆ ਗਏ ਜੀ।
ਇੱਧਰ ਆ ਗਈ ਵਿਚਾਰੇ
ਗਰੀਬ ਆਦਮੀ ਨੇ ਪਹਿਲੀ ਵਾਰ ਪੰਗਾ ਲੈਣ ਲੱਗੇ ਨੇ।
ਬੰਦੇ ਵਿਚਾਰੇ ਸਿੱਧੇ ਸਿੱਧੇ ਬੰਦੇ ਨੇ,
ਕਿਉਂ ਵੀ?
ਮੈਂ ਤਾਂ ਪਹਿਲਾਂ ਹੀ ਦੱਸਤਾ ਜੀ ਇਹਨਾਂ ਨੂੰ।
ਹਾਂ, ਇੱਕ ਮੇਮਣੀ ਆ ਹੈ, ਇੱਕ ਉਹ ਹੈ।
ਸਿੱਧੇ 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 ਬੰਦੇ
ਉਰਾਂ ਨੂੰ ਫੜ ਲੈ, ਉਰਾਂ ਨੂੰ ਫੜ ਲੈ ਬਈ।
ਨੇ। ਲਿਆ ਪੂਰਾ ਕਰੋ ਲਾਈ।
ਤੇ ਆ ਚੱਕ ਸਾਈ, ਬਸ ਨਿਬੜ ਗਈਆਂ। 13 11 ਨਹੀਂ, ਇਹਨਾਂ ਦਾ 8 ਨਹੀਂ, 9000 ਦੀਆਂ ਦੇਵੇਂਗਾ?
ਹਾਂਜੀ। ਨਾ ਜੀ ਨਾ, ਉਹ ਤਾਂ ਥੋੜਾ, ਮੈਂ ਤਾਂ ਪਹਿਲਾਂ ਇਹਨਾਂ ਨੂੰ ਦੇਖ ਕੇ ਮੈਂ ਤਾਂ ਬੋਲ ਉਹ ਤਾਂ 15 ਹੀ ਕਹਿੰਦਾ ਸਹੀ ਆ ਦੱਸ ਦੇ, ਮੈਂ ਕਿਹਾ ਚੱਲ ਯਾਰ 12 ਦੇ।
ਲੈ ਵਾ ਫੇਰ ਮੈਂ ਸਹੀ ਨਿਬੇੜਤੀਆਂ, ਲੈ ਨਿਬੜ ਗਈਆਂ 10,000 ਦੀਆਂ।
ਲੈ ਪੈਸੇ ਲੈ ਫੜ ਰਾਜੂ।
ਚੱਲ
ਛੱਡ ਗੱਲ, ਗਰੀਬ ਆਦਮੀ ਨੇ। ਖੁਸ਼ ਹੈ?
ਦੱਸ ਦਿਓ ਮੈਂ ਕਿਹਾ।
ਫਿਰ ਹੁਣ ਮੈਂ ਨਹੀਂ ਕਰ ਸਕਦਾ ਕੁਛ।
ਚਲੋ ਫਿਰ ਰਹਿਣ ਦੋ ਜੀ,
9.5 ਚੱਲਦੀਆਂ ਨੇ, 9.5 ਚੱਲਦੀਆਂ ਨੇ, 9.5 ਮਹਿੰਗੀਆਂ ਨੇ।
ਨਾ, ਨੌ ਚੱਲ ਨੌ ਦੇ ਠੀਕ ਨੇ। ਨਾ। 9.5।
ਰਹਿਣ ਦੋ ਜੀ ਫਿਰ। ਇਹ ਪੱਠਾ ਕਿਹੜਾ ਦੇ
ਇਹਦਾ ਯਾਰ ਵੀਡੀਓ ਕਾਹਨੂੰ ਬਣਾਉਣਾ, ਕੱਚਾ ਕੰਮ ਹੋਇਆ ਯਾਰ।
ਛਾਂਟ ਕੇ ਪੱਠਾ ਦਿੰਦੇ ਆ ਤੁਹਾਨੂੰ।
ਪੱਠਾ ਵਿੱਚ ਚੰਗੇ ਕੱਢ ਲਿਆ।
ਬਾਹਲਾ ਕਰਦਾ ਹੈ, ਮੈਂ ਤਾਂ ਇੱਕ ਕਰ ਸਕਦਾ।
ਸਾਢੇ ਨੌ ਰੱਖ ਯਾਰ।
ਸੁਣ, ਦੋਏ ਪਾਸਿਓਂ ਲਿਖਿਆਈ ਇਸੇ ਤੋਂ ਕਰਾ ਦੂੰ।
ਨਹੀਂ, ਚੱਲ ਲਿਖਾਈ ਦਾ ਕੀ ਆ ਜੀ।
400 ਜਾਊ ਉਹਦਾ ਵਿਚਾਰੇ ਦਾ, ਉਹਦਾ ਵਿਚਾਰੇ ਦਾ 400 ਜਾਊ।
ਉਹ ਐ ਕਰ ਉਹ ਰਾਜੂ, 400 ਸੰਗ ਲਿਖਾਈ ਸਾਂਝੀ ਕਰ ਲਿਓ ਤੇ ਇਹਨੂੰ ਯਾਰ 500 ਰੁਪਏ ਘਟਾ ਦੇ ਯਾਰ, 9.5 ਦੇ ਦੇ ਯਾਰ,
ਕਿਉਂ ਖਾਲਸਾ?
ਚੱਲ 9.5 ਦੀ
ਦੇ ਦੇ ਚੱਲ ਕੋਈ ਨੀ।
ਘੱਟ ਸਕਦਾ, ਗਰੀਬ ਨੇ।
ਚੱਲ ਘੱਟ ਦੇ ਯਾਰ,
ਲੈ ਜਾਓ, ਚੱਲ ਲੈ ਜਾਓ।
ਚੱਲ ਹੋ ਗਈਆਂ, ਪੈਸੇ ਦੇ, ਹੋ ਗਈਆਂ, ਲੈ ਜਾ।
ਚੱਲ ਕੋਈ ਨੀ ਯਾਰ, ਪੱਠਾ ਕੋਈ ਗੱਲ ਨਹੀਂ। ਲੈ ਫੜ ਬਈ,
ਹੁਣ ਤਾਂ ਨਹੀਂ ਮਹਿੰਗੀਆਂ,
ਨਾ ਚੱਲ ਠੀਕ।
ਤੇਰੇ 500 ਘਟਾ ਦੋ।
ਇਹਦਾ ਤੇਰਾ ਫਾਇਦਾ ਕਰਾਤਾ ਯਾਰ।
ਹਾਂ ਯਾਰ, ਫਾਇਦਾ ਹੋ ਗਿਆ।
ਮਾੜੀਆਂ ਨਹੀਂ ਵੀਰੇ, ਦੋ ਬੰਦੇ ਕਾਰੀਗਰ ਖੜੇ ਨੇ ਤੁਹਾਡੇ ਸਾਹਮਣੇ, ਕਹਿੰਦੇ ਕਹੋਂਦੇ ਮੰਡੀਆਂ ਦੇ ਪੂਰੇ ਮਸ਼ਹੂਰ।
ਠੀਕ ਆ, ਤਾਂ ਪੂਰੇ ਕਾਰੀਗਰ ਨੇ। ਨਾ ਪੱਠਾ ਦੱਸਦੀਆਂ ਬਿਨਾਂ ਪੱਠਾ ਹੈਗੀਆਂ। ਠੀਕ ਹੈ ਸਰ।
ਇੰਨੇ
ਚੱਲ ਸਾਫ ਨੇ ਪਿੰਡੇ ਦੀਆਂ, ਇੱਕ ਵੀ ਮਾੜੀ ਨਹੀਂ ਹੈਗੀ। ਛੱਡੀ ਕੰਨ, ਕੰਨ ਛੱਡੀ। ਲੈ ਕੰਨ, ਕਿੱਡੇ ਕਿੱਡੇ ਕੰਨ ਨੇ।
ਜੇ ਸਾਡੇ ਘਰੇ ਹੁੰਦੇ ਸੀ 10,000 ਦੇ ਵਿੱਚ।
ਘਰੋਂ ਤਾਂ ਵੇਚ ਦਿੰਦੇ ਆ। ਲੈ ਕੀ ਇੱਕੋ ਹੀ ਨਕਸ਼ੇ ਦੀਆਂ ਨੇ। ਹੈਂ? 9.5 ਤਰਸੇਮ। ਹੁਣ ਲਿਖਾਈ ਤਾਂ ਦੇਖ ਆਪੋ ਦੀ ਹੋਊ।
ਬਸ ਕੋਈ ਗੱਲ ਨੀ, ਲਿਖਾਈ ਤਾਂ।
ਚਲੋ ਇਹ 500 ਘਟਾਤਾ।
ਹਾਂ, 500 ਘਟਾਤਾ ਅਗਲੇ ਦਾ। ਲਿਆ ਪੈਸੇ ਦੇ।
ਮੈਂ ਉਹ ਤੇ ਕਰ ਦੇਣਾ ਮੋਬਾਈਲ ਤੇ।
ਲਿਆ ਭਾਈ, ਤੇਰਾ ਮੋਬਾਈਲ ਕਰ ਦੇ।
ਆ ਦੇ ਨੰਬਰ।
ਹਾਂ।
ਮੈਂ ਕਿਹਾ ਤੂੰ ਦੂਰ ਖੜਾ ਗਾ, ਗੂਗਲ ਪੇ ਗੂਗਲ ਕਰੀ ਜਾਂਦਾ ਤੇਰਾ। ਨੇੜੇ ਆ।
ਉਹ ਦੱਸ ਦੀ ਬਾਈ, ਉਹ ਤੇ ਕਰਵਾ।
ਨੰਬਰ ਲੈਣਾ ਤਾਂ ਯਾਰ।
ਅੱਛਾ, ਤੇਰੇ ਵਾਲੇ ਚ ਪਾਵੇਂ? ਅੱਛਾ।
ਲੈਣੀਆਂ ਨੇ।
ਹੁਣ ਤੂੰ ਦੱਬ ਕੇ ਵੀਡੀਓ ਸ਼ੇਅਰ ਕਰਾ ਦੇ।
ਆ ਅੱਜ ਹੀ ਉਰੀ ਕਰਾ ਕੇ ਜਾਊਂ।
ਅੱਜ ਹੀ ਇਹਦੇ ਪੱਲੇ ਪਵਾ ਦੇ ਆ। ਸੁਲਾਹ ਹੋ ਗਈ।
ਸੁਲਾਹ ਤਾਂ ਬਸ ਮੈਨੂੰ ਐਂ ਕਿਹਾ ਵੀ ਐ ਨਾ ਬੋਲੀ ਅੱਗੇ ਨੂੰ। ਆਪਣਾ ਵੀ ਹੋ।
ਗੁੱਸੇ ਹੋਇਆ ਬਾਈ। ਇਹਨੂੰ ਕਹਾ ਬੱਕਰੀ ਮੇਰੇ ਮਾਂ ਚੋਂ ਹਟ ਜਾ। ਹਜੇ ਕਿਸੇ ਨੇ ਬੱਕਰੀ ਦਿੱਤੀ ਨਹੀਂ, ਕੋਈ ਇਹਨੇ ਦਿੱਤੀ ਹੈਗੀ। ਜਾਂ ਮੇਰੇ ਮਾਂ ਚੋਂ ਬੱਕਰੀ ਫੜ ਲੈ ਉਹ।
ਨਾ, ਐ ਨਹੀਂ ਫੜਦਾ ਮੈਂ।
ਇਹੀ ਵਾਧੂ ਆ, ਕਹਿਤਾ ਬਸ।
ਤੈਂ ਕਹਿਤਾ, ਤੈਂ ਕਹਿਤਾ, ਮੈਨੂੰ ਮਿਲ ਗਈ।
ਕੱਲ ਨੂੰ ਮੇਰੇ ਵੀ ਹੱਥ ਪੈ ਸਕਦਾ ਹੈਗਾ।
9.5 ਗਿਆਨੀ ਨੂੰ।
ਕੱਲ ਨੂੰ ਮੇਰੇ